ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਸੋ ਕਿਸੇ ਨੂੰ ਵੀ ਛੋਟੀਆਂ ਤੋਂ ਲੈ ਕੇ ਵੱਡੀ ਕਿਸੇ ਬਿਮਾਰੀ ਤੱਕ ਕੋਈ ਪ੍ਰੋਬਲਮ ਹੈ, ਕਈ ਕਈ ਸਾਲਾਂ ਤੋਂ ਜੂਝ ਰਹੇ ਹੈ, ਦਵਾਈ ਖਾ ਰਹੇ ਹੈ, ਅੱਕ ਥੱਕ ਚੁੱਕੇ ਹੈ, ਠੀਕ ਨਹੀਂ ਹੋ ਰਹੇ, ਦਵਾਈ ਲੱਗ ਨਹੀਂ ਰਹੀ, ਤਾਂ ਉਹ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ, ਆਪਣੀ ਨਬਜ਼ ਦਿਖਾ ਕੇ, ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਸੋ ਇਹ ਜਿਹੜਾ ਡਸਕਾ ਪਿੰਡ ਹੈ, ਉਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਹੈ ਜਿਹੜੀ ਉਹ ਲਹਿਰਾ ਹੈ। ਨੇੜੇ ਸ਼ਹਿਰ ਬੁਢਲਾਡਾ, ਨੇੜੇ ਸ਼ਹਿਰ ਲਹਿਰਾ ਗਾਗਾ, ਨੇੜੇ ਸ਼ਹਿਰ ਬਰੇਟਾ, ਨੇੜੇ ਸ਼ਹਿਰ ਸੁਨਾਮ, ਨੇੜੇ ਸ਼ਹਿਰ ਬੁਢਲਾਡਾ। ਸੋ ਇਹ ਨੇੜੇ ਸ਼ਹਿਰ ਨੇ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਂ ਮਰੀਜ਼ਾਂ ਨੂੰ ਮਿਲਦਾ। ਤੁਸੀਂ ਆਪਣੀ ਨਬਜ਼ ਦਿਖਾ ਕੇ ਮੈਨੂੰ ਆਪਣੇ ਰੋਗਾਂ ਦਾ ਮੇਰੇ ਤੋਂ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਦੂਸਰੇ ਨੰਬਰ ਤੇ ਤੁਹਾਡੇ ਚਰਨਾਂ 'ਚ ਬੇਨਤੀ ਹੈ ਵੀ ਸਾਡੇ ਨਾਮ ਦੇ ਉੱਤੇ ਫੇਕ ਅਕਾਊਂਟ ਬਣਾ ਕੇ ਸੰਗਤ ਨਾਲ ਬਹੁਤ ਵੱਡੇ ਪੱਧਰ ਤੇ ਠੱਗੀ ਮਾਰ ਰਹੇ ਨੇ ਠੱਗ। ਉਹ ਸਾਡੀ ਵੀਡੀਓ ਨੂੰ ਲੈ ਲੈਂਦੇ ਆ ਤੇ ਉੱਤੇ ਸਾਡੇ ਨੰਬਰਾਂ ਦੀ ਬਜਾਏ ਆਪਦੇ ਨੰਬਰ ਲਿਖ ਲੈਂਦੇ ਆ, ਤੇ ਜਦੋਂ ਤੁਸੀਂ ਫੋਨ ਕਰਦੇ ਹੋ, ਤੁਹਾਨੂੰ ਕਹਿਣਗੇ, ਹਾਂ, ਅਸੀਂ ਪਰਮਜੀਤ ਸਿੰਘ ਭੱਟੀ ਦੇ ਬੋਲਦੇ ਹਾਂ। ਕੋਈ ਕਹੂ ਮੈਂ ਪਤਨੀ ਬੋਲਦੀ ਹਾਂ, ਕੋਈ ਕਹਿੰਦਾ ਮੈਂ ਬੇਟਾ ਬੋਲਦਾ, ਕੋਈ ਕਹਿੰਦਾ ਮੈਂ ਭਰਾ ਬੋਲਦਾ, ਤੁਹਾਨੂੰ ਦਵਾਈ ਕੋਰੀਅਰ ਕਰ ਦਿੰਦੇ ਹਾਂ। ਸੋ ਇੱਦਾਂ ਦੀਆਂ ਠੱਗੀਆਂ ਮਾਰਦੇ ਆ। ਮੈਂ ਤੁਹਾਡੇ ਧਿਆਨ 'ਚ ਲਿਆ ਦੇਵਾਂ ਵੀ ਸਾਡੇ ਵੱਲੋਂ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ। ਅਸੀਂ ਕੋਈ ਆਰਡਰ ਰਾਹੀਂ ਦਵਾਈ ਨਹੀਂ ਭੇਜਦੇ, ਕਿਸੇ ਤੋਂ ਖਾਤੇ 'ਚ ਪੈਸੇ ਨਹੀਂ ਪਵਾਉਂਦੇ, ਕਿਸੇ ਨੂੰ ਔਨਲਾਈਨ ਦਵਾਈ ਨਹੀਂ ਭੇਜਦੇ ਘਰੇ ਬੈਠੇ ਨੂੰ। ਸਾਡੇ ਕੋਲੇ ਆ ਕੇ ਨਬਜ਼ ਦਿਖਾ ਕੇ ਫਿਰ ਦਵਾਈ ਲਓ। ਨੈੱਟ ਦੇ ਉੱਤੇ ਔਨਲਾਈਨ ਕੋਰੀਅਰ ਰਾਹੀਂ ਕਿਸੇ ਤੋਂ ਦਵਾਈ ਨਾ ਮੰਗਵਾਓ। ਸਾਡੇ ਵੱਲੋਂ ਕਿਸੇ ਨੂੰ ਕੋਰੀਅਰ ਰਾਹੀਂ ਦਵਾਈ ਨਹੀਂ ਭੇਜੀ ਜਾਂਦੀ। ਸੋ ਇਹਦਾ ਧਿਆਨ ਰੱਖਿਓ, ਇਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਕਿਸੇ ਨੂੰ ਕਈ ਵਾਰੀ ਕੋਈ ਨੁਕਸਾਨ ਹੋ ਜੇ, ਕਿਉਂਕਿ ਉਹ ਠੱਗ ਨੇ, ਕੀ ਪਤਾ ਕੀ ਭੇਜ ਦੇਣ ਤੁਹਾਨੂੰ। ਤਾਂ ਇਸ ਕਰਕੇ ਧਿਆਨ ਰੱਖਿਓ ਵੀ ਅਸੀਂ ਦਵਾਈ ਕੋਰੀਅਰ ਨਹੀਂ ਕਰਦੇ, ਚਾਹੇ ਕੁਛ ਵੀ ਹੈ, ਸਾਡੇ ਕੋਲੇ ਆਉਣਾ ਹੀ ਪਊਗਾ। ਅਸੀਂ ਹਰ ਐਤਵਾਰ ਨੂੰ ਮਿਲਦੇ ਹੀ ਮਿਲਦੇ ਹਾਂ। ਹਰ ਐਤਵਾਰ ਨੂੰ ਤੁਸੀਂ ਨਬਜ਼ ਦਿਖਾ ਕੇ ਫਿਰ ਦਵਾਈ ਲਓ, ਔਨਲਾਈਨ ਕੋਰੀਅਰ ਰਾਹੀਂ ਕਿਸੇ ਤੋਂ ਦਵਾਈ ਨਾ ਮੰਗਵਾਓ, ਇਹ ਧਿਆਨ ਰੱਖਿਓ। ਸਾਡੇ ਨਾਂ ਤੇ ਠੱਗੀਆਂ ਬਹੁਤ ਚੱਲ ਰਹੀਆਂ ਨੇ, ਉਹਨਾਂ ਤੋਂ ਬਚਿਓ। ਸੋ ਅੱਜ ਜਿਸ ਬਿਮਾਰੀ ਦੇ ਸੰਬੰਧ 'ਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਹੈ ਮਿਰਗੀ ਦਾ ਦੌਰਾ। ਕਈ ਬੱਚਿਆਂ ਨੂੰ ਜੰਮਦਿਆਂ ਨੂੰ ਪੈਣ ਲੱਗ ਜਾਂਦਾ ਹੈ, ਕਈ ਨੌਜਵਾਨਾਂ 'ਚ ਇਹ ਬਿਮਾਰੀ ਵੇਖਦੇ ਹਾਂ ਅਸੀਂ, ਕਈ ਬਜ਼ੁਰਗਾਂ 'ਚ ਦੇਖਦੇ ਹਾਂ, ਕਈ ਕਈ ਸਾਲਾਂ ਤੋਂ, ਕਈਆਂ ਨੂੰ 20-20 ਸਾਲ, 30-30 ਸਾਲ, 40-40 ਸਾਲ ਪੁਰਾਣਾ ਮਿਰਗੀ ਦਾ ਦੌਰਾ ਜਿਹੜਾ ਉਹ ਪੈ ਰਿਹਾ ਹੈ। ਕਿਉਂਕਿ ਕਿਸੇ ਨੂੰ ਜ਼ਿਆਦਾ ਬਲਗਮ ਜੇ ਰਹਿੰਦੀ ਹੋਵੇ, ਉਹਨੂੰ ਵੀ ਇਹ ਦਿੱਕਤ ਆ ਜਾਂਦੀ ਹੈ। ਕਿਸੇ ਦਾ ਵਾਤ ਰੋਗ ਜ਼ਿਆਦਾ ਵਧਿਆ, ਉਹਨੂੰ ਵੀ ਇਹ ਦਿੱਕਤ ਆ ਸਕਦੀ ਹੈ। ਬਲਗਮ ਰੋਗ ਵਧਿਆ, ਉਹਦੇ ਨਾਲ ਜ਼ਿਆਦਾ ਦਿੱਕਤ ਆ ਸਕਦੀ ਹੈ, ਕਿਉਂਕਿ ਨਸ ਬਲੌਕ ਹੁੰਦੀ ਹੈ ਦਿਮਾਗ 'ਚੋਂ। ਸੋ ਤਾਂ ਇਹ ਮਿਰਗੀ ਦਾ ਦੌਰਾ ਪੈਂਦਾ। ਸੋ ਮੂੰਹ 'ਚੋਂ ਝੱਗ ਆ ਜਾਂਦੀ ਹੈ, ਕਿਸੇ ਨੂੰ ਚੱਕਰ ਆਉਂਦੇ ਆ, ਕਿਸੇ ਦਾ ਕੀੜੀਆਂ ਜਿਹੀਆਂ ਲੜਨ ਲੱਗ ਜਾਂਦੀਆਂ ਨੇ ਜੀਭ ਤੇ, ਕਈ ਤਰ੍ਹਾਂ ਦੇ ਇਹਦੇ ਜਿਹੜੇ ਲੱਛਣ ਨੇ ਉਹ ਦਿਖਾਈ ਦਿੰਦੇ ਆ। ਦੌਰਾ ਭਾਵੇਂ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਪੈਂਦਾ ਹੈ, ਚਾਹੇ ਉਹ ਮਿਰਗੀ ਦਾ, ਚਾਹੇ ਵੈਸੇ ਕੋਈ ਹੋਰ ਹੈ, ਉਹਦਾ ਗਰੰਟੀ ਦੇ ਨਾਲ ਮਹਾਂਪੁਰਸ਼ਾਂ ਵੱਲੋਂ ਦਿੱਤੀ ਹੋਈ ਇਸ ਨੁਸਖੇ ਦੇ ਦਵਾਈ ਦੇ ਨਾਲ ਤੁਸੀਂ ਘਰ ਬੈਠੇ ਵੀ ਕਰ ਸਕਦੇ ਹੋ। ਮੈਂ ਤੁਹਾਡੀ ਝੋਲੀ ਦੇ ਵਿੱਚ ਇਹ ਨੁਸਖਾ ਪਾਉਣ ਲੱਗਿਆ, ਮਹਾਂਪੁਰਸ਼ਾਂ ਦਾ ਦੱਸਿਆ ਹੋਇਆ, ਸੈਂਕੜੇ ਮਰੀਜ਼ਾਂ ਦੇ ਉੱਤੇ ਅਜਮਾਇਆ ਹੋਇਆ। ਸੋ ਇਹ ਦਵਾਈ ਤੁਸੀਂ ਪਰਹੇਜ਼ ਆਲੂ, ਚੌਲ, ਦਹੀਂ, ਲੱਸੀ ਦਾ ਰੱਖ ਕੇ 3 ਮਹੀਨੇ ਇਸ ਦਵਾਈ ਨੂੰ ਤੁਸੀਂ ਖਾ ਲੈਂਦੇ ਹੋ, ਮੈਂ ਸਟਾਮ ਪੇਪਰ ਦੇ ਉੱਤੇ ਗਰੰਟੀ ਲਿਖ ਕੇ ਦਿੰਨਾ ਤੁਹਾਨੂੰ, ਕਦੇ ਜ਼ਿੰਦਗੀ 'ਚ ਮਿਰਗੀ ਦਾ ਦੌਰਾ ਨਹੀਂ ਪਵੇਗਾ। ਜਿਨ੍ਹਾਂ ਨੂੰ ਪੈ ਰਿਹਾ ਉਹ ਬਿਲਕੁਲ ਗਰੰਟੀ ਦੇ ਨਾਲ ਠੀਕ ਹੋ ਜਾਏਗਾ। ਮੈਂ ਇਸ ਚੀਜ਼ ਦਾ ਦਾਅਵਾ ਕਰਦਾ, ਇਸ ਚੀਜ਼ ਦੀ ਗਰੰਟੀ ਲਿਖ ਕੇ ਦਿੰਨਾ ਤੁਹਾਨੂੰ, ਕਦੇ ਜ਼ਿੰਦਗੀ 'ਚ ਮਿਰਗੀ ਦਾ ਦੌਰਾ ਨਹੀਂ ਪਵੇਗਾ। ਸੋ ਇਹ ਦਵਾਈ ਹੈ ਜਿਹੜੀ ਮਹਾਂਪੁਰਸ਼ਾਂ ਵੱਲੋਂ ਦੱਸੀ ਹੋਈ, ਇਹ ਨੋਟ ਕਰ ਲਓ। ਸੋ ਇਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਪੈਣੀਆਂ ਨੇ, ਉਹ ਪੰਸਾਰੀਆਂ ਤੋਂ ਆਮ ਮਿਲ ਜਾਂਦੀਆਂ ਨੇ। ਇਹਦੇ ਵਿੱਚ ਸ਼ੰਖ ਪੁਸ਼ਪੀ ਹੈ ਜਿਹੜੀ, ਉਹ ਲੈਣੀ ਹੈ ਤੁਸੀਂ 50 ਗ੍ਰਾਮ, ਬ੍ਰਹਮੀ ਬੂਟੀ 50 ਗ੍ਰਾਮ, ਸਰਪਗੰਧਾ 50 ਗ੍ਰਾਮ, ਜਟਾਮਾਸੀ 50 ਗ੍ਰਾਮ, ਅਰਜਨ ਛਾਲ 50 ਗ੍ਰਾਮ, ਕੂੜਾ ਸੱਕ 50 ਗ੍ਰਾਮ, ਹਰੜ, ਬਹੇੜਾ, ਆਮਲਾ 50-50 ਗ੍ਰਾਮ, ਨਾਗਰ ਮੋਥਾ 50 ਗ੍ਰਾਮ, ਸੁੰਢ 50 ਗ੍ਰਾਮ, ਚਿਰਾਤਾ 50 ਗ੍ਰਾਮ। ਇਸੇ ਤਰ੍ਹਾਂ ਸਰੀਂ ਜਿਹੜਾ ਹੁੰਦਾ, ਉਹਦੇ ਬੀਜ ਨੇ ਜਿਹੜੇ ਉਹ 50 ਗ੍ਰਾਮ, ਸਣ ਦੇ ਬੀਜ 50 ਗ੍ਰਾਮ ਤੇ ਵਰਚ ਹੈ ਜਿਹੜਾ 50 ਗ੍ਰਾਮ, ਦੇਵਦਾਰੂ 50 ਗ੍ਰਾਮ, ਪੰਜੇ ਹਲਦੀਆਂ 50-50 ਗ੍ਰਾਮ, ਚਾਰੇ ਅਜਵਾਇਨਾਂ 50-50 ਗ੍ਰਾਮ, ਪਿਪਲਾ ਮੂਲ 50 ਗ੍ਰਾਮ, ਸਮੁੰਦਰ ਝੱਗ 50 ਗ੍ਰਾਮ, ਕਾਲੀ ਮਿਰਚ 50 ਗ੍ਰਾਮ, ਚਿੱਟੀ ਮਿਰਚ 50 ਗ੍ਰਾਮ। ਤੇ ਇਸੇ ਤਰ੍ਹਾਂ ਤੁਸੀਂ ਲੈਣਾ ਥੋਹਰ ਦੇ ਡੋਡੇ ਨੇ ਜਿਹੜੇ ਉਹ 50 ਗ੍ਰਾਮ, ਅਸ਼ਵਗੰਧਾ 50 ਗ੍ਰਾਮ, ਕੌਂਚ ਬੀਜ 50 ਗ੍ਰਾਮ, ਪਿਸਤਾ 50 ਗ੍ਰਾਮ, ਕਾਜੂ 50 ਗ੍ਰਾਮ, ਬਦਾਮ 50 ਗ੍ਰਾਮ, ਅਖਰੋਟ 50 ਗ੍ਰਾਮ, ਲੌਂਗ 50 ਗ੍ਰਾਮ, ਗਲੋਏ ਦਾ ਸੱਤ 50 ਗ੍ਰਾਮ, ਮੋਤੀ ਭਸਮ 10 ਗ੍ਰਾਮ, ਚਾਂਦੀ ਭਸਮ 50 ਗ੍ਰਾਮ, ਚਾਂਦੀ ਭਸਮ 5 ਗ੍ਰਾਮ ਤੇ ਇਸੇ ਤਰ੍ਹਾਂ ਜਿਹੜਾ ਹੈਗੀ ਹੈ ਲੋਹਾ ਭਸਮ ਉਹ 10 ਗ੍ਰਾਮ, ਮੁਕਤਾ ਸ਼ਕਤੀ ਭਸਮ ਹੈ ਜਿਹੜੀ ਉਹ 10 ਗ੍ਰਾਮ, ਕਾਮਦੂਧਾ ਰਸ 50 ਗ੍ਰਾਮ, ਨਾਗ ਭਸਮ 50 ਗ੍ਰਾਮ, ਤਿਰਬੰਗ ਭਸਮ ਹੈ ਜਿਹੜੀ ਉਹ ਵੀ 50 ਗ੍ਰਾਮ, ਸੋਨਾ ਭਸਮ 1 ਗ੍ਰਾਮ, ਤਾਂਬਾ ਭਸਮ 10 ਗ੍ਰਾਮ, ਅਕਰਕਰਾ ਇਰਾਨੀ 50 ਗ੍ਰਾਮ, ਤਿਲ ਕਾਲੇ 50 ਗ੍ਰਾਮ, ਸੁਹਾਂਜਣੇ ਦੇ ਬੀਜ 50 ਗ੍ਰਾਮ, ਕੌਂਚ ਬੀਜ 50 ਗ੍ਰਾਮ, ਇਲਾਚੀ ਛੋਟੀ ਦੇ ਬੀਜ 50 ਗ੍ਰਾਮ ਤੇ ਚੰਦਨ ਲਾਲ 50 ਗ੍ਰਾਮ। ਇਹ ਸਾਰੀਆਂ ਚੀਜ਼ਾਂ ਤੁਸੀਂ ਪੰਸਾਰੀਆਂ ਤੋਂ ਲੈ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲੈਣਾ ਹੈ ਤੇ ਵਿੱਚ ਮਿਲਾ ਲੈਣਾ ਹੈ। ਸਾਰੀ ਦਵਾਈ ਨੂੰ ਮਿਕਸ ਕਰਕੇ ਇੱਕ ਬਣਾ ਲੈਣਾ ਹੈ। ਤਿੰਨ ਟਾਈਮ ਇਸ ਦਵਾਈ ਦਾ ਤੁਸੀਂ ਇੱਕ ਇੱਕ ਚਮਚ ਲੈਣਾ ਹੈ। ਸਵੇਰੇ ਉੱਠਣ ਸਾਰ ਖਾਲੀ ਪੇਟ ਗਰਮ ਦੁੱਧ ਦੇ ਨਾਲ ਇੱਕ ਚਮਚ ਦਵਾਈ, ਦੁਪਹਿਰੇ ਰੋਟੀ ਤੋਂ ਘੰਟਾ ਪਹਿਲਾਂ ਇੱਕ ਚਮਚ ਦਵਾਈ ਦੁੱਧ ਨਾਲ, ਰਾਤ ਨੂੰ ਰੋਟੀ ਤੋਂ ਘੰਟਾ ਪਹਿਲਾਂ ਇੱਕ ਚਮਚ ਦਵਾਈ ਦੁੱਧ ਨਾਲ। ਤਿੰਨ ਟਾਈਮ ਇੱਕ ਇੱਕ ਚਮਚ ਦਵਾਈ ਇਹ ਤੁਸੀਂ ਦੁੱਧ ਦੇ ਨਾਲ ਲੈਣੀ ਹੈ। ਸੋ ਇਸ ਚੀਜ਼ ਦੀ ਗਰੰਟੀ ਮੈਂ ਸਟਾਂਪ ਪੇਪਰ ਤੇ ਲਿਖ ਕੇ ਦਿੰਨਾ ਤੁਹਾਨੂੰ, ਜ਼ਿੰਦਗੀ 'ਚ ਕਦੇ ਮਿਰਗੀ ਦਾ ਦੌਰਾ ਨਹੀਂ ਪਊਗਾ। ਸੋ ਇਹ ਦਵਾਈ ਜਿਨ੍ਹਾਂ ਨੂੰ ਪ੍ਰੋਬਲਮ ਹੈ ਮਿਰਗੀ ਦੀ, ਉਹ ਇਹ 3 ਮਹੀਨੇ ਵਰਤਣੀ ਹੈ, ਤੁਹਾਨੂੰ ਜ਼ਿੰਦਗੀ 'ਚ ਕਦੇ ਮਿਰਗੀ ਦਾ ਦੌਰਾ ਨਹੀਂ ਪੈਂਦਾ। ਇਸ ਚੀਜ਼ ਦੀ ਗਰੰਟੀ ਮੈਂ ਸਟਾਂਪ ਪੇਪਰ ਤੇ ਤੁਹਾਨੂੰ ਲਿਖ ਕੇ ਦਿੰਨਾ। ਸੋ ਜੇ ਆਪ ਬਣਾ ਸਕਦੇ ਹੋ, ਠੀਕ ਹੋ, ਨਹੀਂ ਤਾਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਆਪਣਾ ਇਲਾਜ ਗਰੰਟੀ ਦੇ ਨਾਲ ਕਰਵਾ ਸਕਦੇ ਹੋ। ਸੋ ਦੁਬਾਰਾ ਫਿਰ ਦੱਸ ਦਿੰਨਾ ਮੈਂ, ਦਵਾਈ ਅਸੀਂ ਕੋਰੀਅਰ ਬਿਲਕੁਲ ਨਹੀਂ ਕਰਦੇ। ਸਾਡੇ ਨਾਂ ਤੇ ਜਿੰਨੀਆਂ ਠੱਗੀਆਂ ਵੱਜ ਰਹੀਆਂ ਨੇ, ਆਨਲਾਈਨ ਦਵਾਈ ਕੋਈ ਵੀ ਬੁੱਕ ਕਰ ਰਹੇ ਨੇ, ਉਹ ਬਿਲਕੁਲ ਠੱਗ ਨੇ, ਉਹਨਾਂ ਨੂੰ ਨਾ ਫਸ ਜਿਓ। ਅਸੀਂ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕਰਦੇ, ਕਿਸੇ ਤੋਂ ਖਾਤੇ 'ਚ ਪੈਸੇ ਨਹੀਂ ਪਵਾਉਂਦੇ। ਹਰ ਐਤਵਾਰ ਨੂੰ ਮੈਨੂੰ ਮਿਲ ਕੇ ਫਿਰ ਹੀ ਦਵਾਈ ਲਓ, ਕੋਰੀਅਰ ਨਾ ਕਰਾਓ। ਸੋ ਇਹ ਬੇਨਤੀ ਪ੍ਰਵਾਨ ਕਰਿਓ, ਇਸ ਦਵਾਈ ਨੂੰ ਆਪ ਵਰਤੋ, ਅੱਗੇ ਸ਼ੇਅਰ ਕਰੋ ਤਾਂ ਜੋ ਅਸੀਂ ਪੁੰਨ ਦੇ ਭਾਗੀ ਬਣ ਸਕੀਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।